ਕੁਝ ਦਿਨ ਪਹਿਲਾਂ ਬਟਾਲਾ ਦੇ ਥਾਣਾ ਸੇਕਵਾ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਇੱਕ ਅਪਾਹਜ ਵਿਅਕਤੀ ਦੇ ਕੋਲੋਂ ਛਾਤਰ ਚੋਰ ਚਾਦਰ ਵਿੱਚ ਨਸ਼ੀਲੀ ਦਵਾਈ ਪਾ ਕੇ ਅਪਾਹਜ ਦੇ ਕੋਲੋਂ ਆਟੋ ਰਿਕਸ਼ਾ ਮੋਬਾਈਲ ਫੋਨ ਅਤੇ ਉਸਦੀ ਨਕਦੀ ਖੋ ਕੇ ਲੈ ਗਏ ਸਨ ਅਤੇ ਉਸ ਨੂੰ ਸੜਕ ਤੇ ਸੁੱਟ ਕੇ ਫਰਾਰ ਹੋ ਗਏ ਸਨ ਜਦੋਂ ਪੁਲਿਸ ਨੂੰ ਇਸ ਸਾਰੀ ਵਾਰਦਾਤ ਦਾ ਪਤਾ ਲੱਗਿਆ ਤਾਂ ਪੁਲਿਸ ਨੇ ਜਾਂਚ ਕੀਤੀ ਸੀਸੀਟੀਵੀ ਆਧਾਰ ਤੇ ਅੱਗੇ ਕਾਰਵਾਈ ਸ਼ੁਰੂ ਕੀਤੀ। ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਅਪਾਹਜ ਦਾ ਰਿਕਸ਼ਾ ਤਾਂ ਮਿਲ ਹੀ ਗਿਆ ਤੇ ਨਾਲ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਕੋਲੋਂ ਇੱਕ ਹੋਰ ਆਟੋ ਰਿਕਸ਼ਾ ਬਰਾਮਦ ਕੀਤਾ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਰਿਮਾਂਡ ਤੇ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਦੋਂ ਅਪਾਹਜ ਵਿਅਕਤੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਸ ਦਾ ਰਿਕਸ਼ਾ ਮਿਲ ਗਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਸ ਨੇ ਕਿਹਾ ਕਿ ਉਹ ਰਿਕਸ਼ੇ ਤੋਂ ਆਪਣੇ ਪਰਿਵਾਰ ਦਾ ਗੁਜ਼ਰਬਸਰ ਕਰਦਾ ਹੈ ਅਤੇ ਉਸ ਨੇ ਇਹ ਰਿਕਸ਼ਾ ਕਿਸ਼ਤਾਂ ਤੇ ਲਿਆ ਹੈ ਅਤੇ ਹੁਣ ਉਸ ਦੇ ਕੋਲ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਸ਼ਬਦ ਨਹੀਂ ਹਨ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਤੇ 31 ਤਰੀਕ ਨੂੰ ਮੈਂ ਸ਼ਾਇਦ ਥੋੜੀ ਥੋੜੀ ਬਾਰਸ਼ ਵੀ ਹੋਂਦੀ ਸੀ ਤੇ ਮੈਂ ਗਾਂਧੀ ਚੌਕ ਆ ਕੇ ਉਲੋਤਾ ਪੋਲਤੇ ਇਹਨਾਂ ਮੈਨੂੰ ਸੈਰ ਤੋਂ ਆਵਾਜ਼ ਲਗਾਈ ਵੀ ਮੈਂ ਆਜੋ ਇੱਥੇ ਰਹਿਦੇ ਰਹੋ ਤੇ ਇਧਰ ਆਣ ਕੇ ਮੈਨੂੰ ਕਹਿੰਦੇ ਆ ਕਿ ਮਿਲ ਕੇ ਘੁੰਮ ਨਹੀਂ ਜਾਣਾ ਮੈਂ ਕੋਈ ਨਹੀਂ ਚੱਲ ਜਾਾਂਗੇ ਤੇ ਇਹਨਾਂ ਨੂੰ ਪੈਸੇ ਪੁੱਛੇ ਆ ਮੈਂ 400 ਰੁਪਇਆ ਗਿਆ ਵਾ ਪਹਿਲਾਂ ਕਹਿੰਦੇ 400 ਜਿਆਦਾ ਮੈਂ ਹੈ ਨਹੀਂ ਜਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾਇਦ ਲੱਗ ਸਕਦਾ ਮੈਂ ਹੈ ਇੰਨਾ ਟਾਈਮ ਹੈ ਸਾਇਦ ਮੈਂ ਘਰ ਚ ਫੇਰ ਚੱਲ ਜਾਣਾ ਹੈ ਉਹ ਫੇਰ ਲਾਗੇ ਤੇ ਮੈਨੂੰ ਕਹਿੰਦੇ ਚੱਲ ਠੀਕ ਆ ਤੋ ਉੱਥੋਂ ਬਿਠਾ ਲਿਆ ਵਾ ਮੇਰੇ ਰਸਤੇ 'ਤੇ ਦੋਟਾ ਬਿਆਏ ਇਹਨਾਂ ਕਹਿਆ ਚਾਹ ਪੀਣੀ ਹੈ ਮੈਂ ਚੱਲ ਕੋਈ ਗਾੜੀ ਜਾ ਕੇ ਪੀਣੀ ਹੈ ਹੈਗੇ ਤੇਰੀ ਮੈਂ ਵੱਡਾ ਸਿਆਰਿਆ ਮੈਂ ਤੋਂ ਇਹ ਕੈਮਰਾ ਵੇਖਿਆ ਮੈਂ ਉੱਥੇ ਪਿੱਛੇ ਬਿਆਏ ਸਾਰ ਤੇ ਖਲਾਟਾ ਜਾ ਕੇ ਵਿਆਹ ਕਰਕੇ ਉਦਾਂ ਉਦਾਂ ਹੀ ਤੇ ਇਹਨੇ ਚਾਹ ਵੱਲੋਂ ਕਿਹਾ ਵ ਤੋ ਚ ਪੱਤੀ ਪਵਾਈ ਆ ਤੇ ਬਸ ਉਹਨੇ ਮੰਗਰ ਉਹਨੇ ਮੰਗਰ ਲਿਆ ਕੇ ਰੱਖੀ ਆ ਤੇ ਮੈਂ ਚੱਕ ਉਸੇ ਵਿੱਚ ਲਈ ਟਾਈਮ ਹੁੰਨੀ ਨਾ ਲਾਇਆ ਨਹੀਂ ਨਹੀਂ ਟਾਈਮ ਤੇ ਬਾਅਦ ਚ ਉਥੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ ਬਸ ਇਥੋਂ ਤੱਕ ਤੇ ਮੈਨੂੰ ਪਤਾ ਹੀ ਨਹੀਂ ਤੋ ਤੱਕ ਮੈਂ ਕੱਢਿਆ ਜੇ ਪੁਲਿਸ ਤੇ ਲੱਭ ਦਿੱਤਾ ਅੰਮ੍ਰਿਤ ਬੰਨ ਚ ਕੀ ਖਿਆਲ ਆ ਸਰ ਤੁਹਾਨੂੰ ਪਤਾ ਹੀ ਆਪਣੀ ਚੀਜ਼ ਦੇ ਹਰ ਕੋ ਨੂੰ ਖੁਸ਼ੀ ਹੁੰਦੀ ਜੇ ਪੈਸੇ ਇੰਨੇ ਪੈਸੇ ਖਰਚੇ ਹੋਣ ਤੇ ਮਿਹਨਤ ਕੀਤੀ ਹੋਵੇ ਇਸ ਰਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਚੀ ਪਲਦੇ ਆ ਇਸ ਹਰ ਪਰਵਾਸੇ 10 ਜਾਨੀ ਹੋਣੀ ਆ ਤਨਦੋ ਇਟੋਰੋਟਿਕ ਮਾਡਲ ਹਾਂਜੀ ਸਾਰੇ ਸਾਢੇ 8000 ਤੇ 5000 ਜੀ ਨਾਲ ਲੱਭਦਾ ਫਿਰ ਕੀ ਕਰਨਾ 6 ਸਾਲ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ ਕੀ ਕਰਨਾ ਚਾਹੋਗੇ ਪੁਲਿਸਪਰਦਾਰ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਹਿੰਦਾ ਹਾਂ ਕਿ ਇੰਨਾ ਮੇਰੇ ਹੈਲਪ ਕੀਤੀ ਏ ਕੋਈ ਇੰਨਾ ਥੋੜੀ ਕਿਤੇ ਕਰ ਨਹੀਂ ਸਕਦਾ ਜਿਨੇ ਇੰਨਾ ਦਿਨਾਂ ਚ ਹੈਲਪ ਕੀਤੀ ਮੇਰੀ ਭਾਈ ਵੀ ਪਰ ਨਸ਼ਾ ਕਰਦੇ ਨਸ਼ੇ ਦੇ ਵਿੱਚ ਹੋ ਗਏ ਕੀ ਨਸ਼ਾ ਕਰ ਗੁਣੀ ਚਾ ਖਾਈ ਕਿ ਤੇ ਵਰਤੀ ਕੀਤਾ ਕੇ ਮੇਰੀ ਪਾ ਦੇ ਦਿੱਤਾ ਹਾਂਜੀ ਕੀ ਪਾ ਕੇ ਦਿੱਤਾ ਹੈ ਨਸ਼ੇ ਦੀ ਉਹ ਗੋਲੀ ਖਾਪਾ ਖਾਣੇ ਹੋਰ ਕਰਦੇ ਇਹਨੂੰ ਪਾ ਕੇ ਦਿੱਤਾ ਨਸ਼ੇ ਹਾਂਜੀ ਇਹਨੂੰ ਪਾ ਕੇ ਦਿੱਤਾ ਚਾਚ ਉਹ ਜਿਹੜੀ ਮੈਂ ਖਾਧੀ ਫਿਰ ਹੋਰ ਕਿੰਨੇ ਕਿ ਚੁੱਕੇ ਤੇ ਜੀ ਇਹੋ ਜੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ 'ਚ ਜਦ ਮੇਰੀ ਨੀ ਉਮਰ 50 ਸਾਲ ਅੰਬਸਾ ਰਹੀਂਦੇ ਹੋ ਗਏ ਹੋ ਗਿਆ ਕੋਈ ਗੱਲ ਨਹੀਂ ਕੋ ਬਾੜੀਆਂ ਮੈਂ ਵੀ ਭੁੱਖੇ ਨੇ ਕੀਤਾ ਜੀ ਉੱਥੇ ਪੁਲਿਸ ਨੇ ਕਿਹਾ ਕਿ ਉਹਨਾਂ ਦੇ ਕੋਲ ਆਇਆ ਕੋਈ ਵੀ ਕੇਸ ਵੱਡਾ ਛੋਟਾ ਨਹੀਂ ਹੁੰਦਾ ਪਰ ਜਦੋਂ ਉਹ ਕਿਸੇ ਵਿਅਕਤੀ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਦੇਖਦੇ ਹਨ ਅਤੇ ਉਹ ਆਪਣੀ ਪੂਰੀ ਮਿਹਨਤ ਚੋਰਾਂ ਨੂੰ ਫੜਨ ਅਤੇ ਦੋਸ਼ੀਆਂ ਨੂੰ ਫੜਨ ਦੇ ਲਈ ਲਗਾਉਂਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਜਿਹੇ ਕਿਸ ਹੱਲ ਕੀਤੇ ਜਾਂਦੇ ਨੇ ਦੇਖੋ ਦੇਖੋ ਕੰਮ ਦੇ ਕੋਈ ਵੀ ਆ ਸਾਡਾ ਕੰਮ ਤੇ ਮਿਹਨਤ ਹਰ ਕੰਮ ਚ ਕਰ ਲਈ ਬੈਂਦੀ ਹੈ ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ ਤੇ ਵੈਸੇ ਇਹ ਵੀਰ ਤਾਂ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਨਹੀਂ ਉਹ ਪਾਜਾ ਤੇ ਜਦੋਂ ਤੁਸੀਂ ਵੀਡੀਓ ਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਲਿਆ ਵਾ ਕੱਢ ਕੇ ਸੁੱਟੀ ਆ ਵੈਨ ਨੂੰ ਬਿਉਹੋਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਹੀ ਜਿੰਨੇ ਤਰੀਕ ਤੇ ਪਹੁੰਚਾ ਦਦੇ ਆ ਉਦੋਂ ਹੀ ਇਹ ਚੀਜ਼ਾਂ ਦੇ ਤੁਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ ਸਾਡੇ ਅਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ-ਗਾ ਗੈਡ ਜਿੱਦਾਂ ਕਰਦੇ ਰਿਏ ਉਦਾਂ ਸੀ ਉਹਨਾਂ ਦੇ ਗੈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਉਸਕੰਨ ਕਰ ਇੰਦਰ ਅਜੇ ਮੈਂ ਵੇਖੋ ਇਹਦਾ ਰਮਾਂ ਲੈਣ ਲੱਗੇ ਆ ਇੱਕ ਦਿਨ ਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਜਿਹੜੀ ਕੋਈ ਹੋਰ ਵੀ ਇਨਵਾਰਦਤਾ ਕੀਤੀ ਹੋਣੀ ਹੈ ਦੇਖੋ ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲੀਤੀ ਹੈ ਸੀਸੀਟੀਵੀ ਐਨਐਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ ਤੇ ਮਿਹਨਤ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਤੇ ਅਸੀਂ ਥੈਂਕ ਯੂ ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅਜੀ ਰਿਕਸ਼ਾ ਲੱਭ ਸਕੇ ਇਹਦੇ ਕੋਲ ਹੋਰ ਕੁਝ ਬਰਾਮਦ ਹੋਇਆ ਜੋ ਹੋਣੀ ਨਹੀਂ ਸੀ ਜੀ ਬਿਲਕੁਲ ਇਹ ਦੇਖੋ ਲਿੱਕਾ ਹੀ ਹੋ ਰਿਹਾ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬ੍ਰਾਹਮਤ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਔਨ ਰਿਕਾਰਡ ਲਿਆਵਾਂਗੇ ਐਸਮ ਜੈਟ ਨਿਊ ਦੇ ਲਈ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ